ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਕੁਮਾਰ ਰਿੰਕੂ ਜੀ, ਸਤੀਸ਼ ਕੁਮਾਰ ਨਾਹਰ ਜੀ, ਭਾਰਤੀ ਆਮ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ, ਸੁਸ਼ੀਲ ਕੁਮਾਰ ਰਿੰਕੂ ਜੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ, ਨਰਿੰਦਰ ਮੋਦੀ ਜੀ। ਅਸੀਂ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਨੂੰ ਕਰਤਾਰਪੁਰ ਵਿੱਚ ਆਉਣ ਤੇ ਸਤੀਸ਼ ਕੁਮਾਰ ਜੀ ਨਾਹਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਕਰਤਾਰਪੁਰ ਵਿਖੇ
ਬੜੀ ਮਿਹਰਬਾਨੀ, ਕਿਉਂਕਿ ਗਰਮੀ ਦਾ ਦਿਹਾੜਾ, ਥੋੜਾ ਜਿਹਾ ਜ਼ਿਆਦਾ ਗਰਮੀ ਪੈਂਦੀ ਹੈ, ਸੰਗਤ ਆਸੇ ਪਾਸੇ ਹੋਈ ਆ। ਪ੍ਰਧਾਨ ਸਾਹਿਬ, ਪ੍ਰਧਾਨ ਜੀ, ਸੰਗਤ ਕਿਰਪਾ ਬਾਬੇ ਦੀ ਪੂਰੀ ਹੈ, ਥੋੜੀ ਆਸੇ ਪਾਸੇ ਖਿਲਰੀ ਹੋਈ ਹੈ, ਤੇ ਤੁਸੀਂ ਜਦ ਤੱਕ ਆਪਣੀ ਕਾਰਵਾਈ ਸ਼ੁਰੂ ਕਰੋ। ਹਾਂਜੀ, ਔਰ ਸਾਡੇ ਜਿੰਨੇ ਵੀ
ਮੇਰੇ ਵੀਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੁਹਾਡੇ ਵਿੱਚ ਬੈਠੇ ਨੇ, ਆਪਣੇ ਵਿਚਾਰ ਦੱਸਣਗੇ। ਮੇਰੀਆਂ ਭੈਣਾਂ, ਮੇਰੀਆਂ ਭਰਾ, ਜਿੱਥੇ ਜਿੱਥੇ ਬੈਠੇ ਕੁਰਸੀਆਂ ਤੇ ਬਹਿ ਜਾਓ। ਮੇਰੇ ਭੈਣਾਂ ਗਾੜੀ, ਵੀਰਾਂ ਗਾੜੀ ਹੱਥ ਜੋੜ ਕੇ ਬੇਨਤੀ ਆ, ਤੇ ਜਿਹੜੇ ਮੇਰੇ ਵੀਰ ਸਾਈਡਾਂ ਤੇ ਖੜੇ ਹੋਏ ਆ, ਕੁਰਸੀਆਂ ਤੇ ਬਹਿ ਜਾਓ। ਮੇਰੇ ਵੀਰ ਜੀ, ਹੱਥ ਜੋੜ ਕੇ ਬੇਨਤੀ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭੀਮ।
ਮੇਰੇ ਵੀਰ ਸਤੀਸ਼ ਕੁਮਾਰ ਨਾਹਰ ਜੀ, ਗੋਰਾ ਜੀ, ਜਿੰਮੀ ਜੀ, ਦਰਸ਼ਨ ਲਾਲ, ਸਤਪਾਲ ਜੀ, ਹੀਰਾ ਜੀ, ਜਥੇਦਾਰ ਸਾਹਿਬ ਸੁਖਦੇਵ ਸਿੰਘ ਜੀ, ਅੱਜ ਭਾਰਤੀ ਆਮ ਜਨਤਾ ਪਾਰਟੀ ਦੇ ਮੇਰੇ ਵੀਰ ਸਤੀਸ਼ ਨਾਹਰ ਜੀ ਵੱਲੋਂ ਜਿਹੜਾ ਮੋਦੀ ਸਾਹਿਬ ਦੀ ਨੀਤੀਆਂ ਤੋਂ ਖੁਸ਼ ਹੋ ਕੇ ਇਹਨਾਂ ਦੀ ਪਾਰਟੀ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਦਿੱਤਾ।
ਇੱਕ ਮਿੰਟ ਭਾਈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਾਡੇ ਇੱਥੇ ਕਰਤਾਰਪੁਰ ਮੰਡੀ ਮਹੱਲੇ ਦੇ ਵਿੱਚੋਂ ਵੀ ਮੁੰਡੇ ਬਹੁਤ ਸਾਰੇ ਜੁਆਇਨ ਹੋ ਰਹੇ ਆ, ਜਿਨ੍ਹਾਂ ਦਾ ਨਾਮ ਮੈਂ ਲਵਾਂਗਾ ਜੀ, ਤੇ ਇੱਕ ਇੱਕ ਕਰਕੇ ਅੱਗੇ ਆਈ ਜਾਓ। ਸਭ ਤੋਂ ਪਹਿਲੇ ਜੀ ਕਰਨ, ਕਰਨ, ਲਵ ਜੀ, ਲਵ, ਲਵ ਜੀ ਆ ਗਏ। ਉਹ ਤੋਂ ਬਾਅਦ ਜਤਨ ਜੀ, ਕਿਸ਼ੂ ਜੀ, ਕਿਸ਼ੂ ਜੀ, ਮਨੀ ਜੀ, ਦੁੱਗਾ ਜੀ, ਇੱਧਰ ਆਓ, ਅੱਗੇ ਆਓ। ਅਮਰੀਕ ਸਿੰਘ ਜੀ, ਯਸ਼।
ਆ ਦੇਖੋ ਸੁਖਬੀਰ ਸਿੰਘ। ਆਓ ਸਾਰੇ ਅੱਗੇ ਅੱਗੇ ਆਇਓ ਨਾਲ। ਬਲਜੀਤ ਕੌਰ, ਬੀਬੀ ਬਲਜੀਤ ਕੌਰ ਕਿੱਥੇ ਹੈ? ਹੀਰਾ ਸਿੰਘ।
ਹਾਂਜੀ ਸਰ, ਅੱਜ ਭਾਰਤੀ ਆਮ ਜਨਤਾ ਪਾਰਟੀ ਤੁਹਾਨੂੰ ਆਪਣਾ ਸਮਰਥਨ ਦੇ ਰਹੇ ਹੈ, ਕੈਸਾ ਲੱਗ ਰਿਹਾ ਹੈ?
ਅੱਜ ਮੇਰੇ ਵੀਰ ਸਤੀਸ਼ ਕੁਮਾਰ ਨਾਹਰ ਜੀ ਆਪਣੀ ਪਾਰਟੀ ਸਮੇਤ ਅੱਜ ਉਹਨਾਂ ਨੇ ਪੂਰਾ ਸਮਰਥਨ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ। ਮੈਂ ਸਮਝਦਾ ਕਿ ਸਤੀਸ਼ ਨਾਹਰ ਜੀ ਜਿਹੜੇ ਲੰਬੇ ਸਮੇਂ ਤੋਂ ਜਿਹੜਾ ਸਮਾਜ ਦੇ ਲਈ ਅਹ, ਜਿਹੜਾ ਲਗਾਤਾਰ ਮਿਹਨਤ ਕਰ ਰਹੇ ਸੀ, ਕੰਮ ਕਰ ਰਹੇ ਸੀ, ਅੱਜ ਉਹਨਾਂ ਨਾਲ ਵੱਡੀ ਗਿਣਤੀ ਦੇ ਵਿੱਚ ਸਮਾਜ ਜੁੜਿਆ ਤੇ ਉਹਨਾਂ ਦਾ ਸਮਰਥਨ ਦੇਣ ਨਾਲ ਸਾਨੂੰ ਪਾਰਟੀ ਨੂੰ ਬਹੁਤ ਜਿਹੜਾ ਆਉਣ ਵਾਲੇ ਸਮੇਂ 'ਚ ਫਾਇਦਾ ਹੋਣ ਵਾਲਾ। ਔਰ ਮੈਂ ਉਹਨਾਂ ਦਾ ਆਪਣੀ ਪਾਰਟੀ ਦੇ ਵਿੱਚ ਵੀ ਸਵਾਗਤ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਖਾਸ ਕਰਕੇ ਸੰਤ ਸਮਾਜ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਆਪਣਾ ਵਿਸ਼ਵਾਸ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ।
ਰਿੰਕੂ ਜੀ, ਤੁਸੀਂ ਦੇਖਣ ਤੇ ਆ ਰਿਹਾ ਹੋਣਾ ਕਿ ਪੂਰੇ ਦੇਸ਼ 'ਚ ਮੋਦੀ ਲਹਿਰ ਆ, ਪੰਜਾਬ 'ਚ ਕਿਸਾਨਾਂ ਦਾ ਵਿਰੋਧ, ਹੋਰ ਵੀ ਜਿਹੜੀ ਕਾਫੀ ਗੱਲਾਂ ਦੇਖਣ ਚ ਆ ਰਹੀਆਂ, ਤੁਹਾਨੂੰ ਲੱਗਦਾ ਪੰਜਾਬ 'ਚ BJP ਨੂੰ ਮਿਲੇਗੀ ਬਹੁਮਤ?
ਦੇਖੋ, ਬਿਲਕੁਲ ਅੱਛਾ ਬਹੁਮਤ ਨਹੀਂ ਪਰ ਅੱਛਾ ਮਾਰਜਨ ਹੈ ਜਿਹੜਾ, ਅੱਛੀਆਂ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਮਿਲ ਰਹੀਆਂ। ਸੋ ਮੈਂ ਸਮਝਦਾ ਕਿ ਇੰਨੇ ਵਿਰੋਧ ਦੇ ਬਾਵਜੂਦ ਵੀ ਅਹ, ਜਿਹੜਾ ਇੰਨਾ ਅੱਛਾ ਪ੍ਰਦਰਸ਼ਨ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਔਰ ਉਹ ਦਿਨ ਦੂਰ ਨਹੀਂ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਿਰੋਲ ਸਰਕਾਰ ਬਣੇਗੀ, ਜਿਹਦੇ ਨਾਲ ਪੰਜਾਬ ਦਾ ਵੀ ਭਲਾ ਹੋਏਗਾ, ਪੰਜਾਬ ਦੇ ਵਿੱਚ ਨਸ਼ੇ ਦਾ, ਗੁੰਡਾਗਰਦੀ ਦਾ ਜਿਹੜਾ ਖਾਤਮਾ ਹੈ, ਉਹ ਭਾਰਤੀ ਜਨਤਾ ਪਾਰਟੀ ਕਰੇਗੀ।
ਤੇ ਜਲੰਧਰ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਜਿਤਾਇਆ ਸੀਗਾ ਤੇ ਹੁਣ ਕਾਫੀ ਹੁਣ ਹਥਕੰਡੇ ਅਪਣਾ ਰਹੇ ਕਿ ਤੁਹਾਨੂੰ ਜਿਤਾਇਆ ਨਾ ਜਾਵੇ, ਵਿਰੋਧ ਹੋ ਰਿਹਾ, ਪ੍ਰਦਰਸ਼ਨ ਹੋ ਰਿਹਾ।
ਦੇਖੋ, ਇਹ ਤਾਂ ਹਰ ਪਾਰਟੀ ਨੇ ਆਪਣਾ ਕੰਮ ਕਰਨਾ ਹੈ, ਉਹਨਾਂ ਨੇ ਆਪਣਾ ਕਰਨਾ ਹੈ, ਅਸੀਂ ਆਪਣਾ ਕੰਮ ਕਰਨਾ ਹੈ। ਔਰ ਮੇਰਾ ਖਿਆਲ ਹੈ ਕਿ ਜਿਹੜੀਆਂ ਅਹ, ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਪਾਲਿਸੀਆਂ, ਉਹਦੇ ਕਰਕੇ ਅੱਜ ਲੋਕ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਪੂਰਨ ਸਪੋਰਟ ਕਰ ਰਹੇ ਆ, ਸਾਥ ਦੇ ਰਹੇ ਆ ਔਰ ਦਿਨੋਂ ਦਿਨ ਪਾਰਟੀ ਦਾ ਗ੍ਰਾਫ ਹੈ ਜਿਹੜਾ ਵੱਧ ਰਿਹਾ।
ਸਰ, ਓਵਰਆਲ ਤੁਸੀਂ ਕੀ ਅਪੀਲ ਕਰਦੇ ਲੋਕਾਂ ਨੂੰ BJP ਨੂੰ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਤਾਂ ਵੋਟ ਕਰਨ ਜ਼ਰੂਰ ਜਾਓ, ਦੂਸਰਾ ਰਾਸ਼ਟਰ ਹਿੱਤ ਦੇ ਵਿੱਚ ਜਿਹੜਾ ਵੋਟ ਜ਼ਰੂਰ ਕਰੋ।
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਦੇਖੋ, ਅਸੀਂ ਕਾਫੀ ਸਮੇਂ ਤੋਂ ਵਿਚਾਰਨਾ ਕਰਦੇ ਸੀਗੇ ਕਿ ਪੰਜਾਬ ਵਾਸਤੇ ਕਿਹੜੀ ਸਰਕਾਰ ਸਹੀ ਰਹੇਗੀ। ਪੰਜਾਬ ਦੀ ਗੁੰਡਾਗਰਦੀ ਸ਼ਰੇਆਮ, ਨਸ਼ਾਖੋਰੀ ਸ਼ਰੇਆਮ, ਦੋ ਮਹੀਨੇ ਛੇ ਮਹੀਨੇ ਸਮਾਂ ਲਿਆ ਸੀ ਭਗਵੰਤ ਮਾਨ ਨੇ, ਪਰ ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਨਸ਼ਾ ਉਹ ਤੋਂ ਬਹੁਤ ਜ਼ਿਆਦਾ ਵੱਧ ਗਿਆ, ਗੁੰਡਾਗਰਦੀ ਏਦਾਂ ਹੋਈ ਪਈ ਹੈ, ਗੋਲੀਬਾਰੀ ਐਂ ਚੱਲੀ ਹੈ, ਦੀਵਾਲੀ ਤੱਕ ਜਾਂਦੇ ਹੁਣ। ਉਹ ਜੇਕਰ ਨੱਥ ਪਾ ਸਕਦੇ ਆ ਤਾਂ ਬੀਜੇਪੀ ਪਾ ਸਕਦੀ ਹੈ। ਇਹ ਸਾਰੇ ਮੁੱਦੇ ਦੇ ਦਿਓ, ਕਿਉਂਕਿ ਬੀਜੇਪੀ ਨੇ ਵਾਲਮੀਕ ਸਮਾਜ ਨੂੰ ਬਹੁਤ ਵਧੀਆ ਅੱਛੇ ਅੱਛੇ ਅਹੁਦੇ ਦਿੱਤੇ ਆ, ਉਹ ਦੋ ਤੇ ਦੋ ਪੰਜਾਬ ਦਿੱਤੇ ਆ। ਇਸ ਕਰਕੇ ਅਸੀਂ ਪੂਰਾ ਮਨ ਬਣਾ ਕੇ ਪੂਰੀ ਸਾਡੀ ਪਾਰਟੀ ਨੇ ਅੱਜ ਪੂਰੇ ਜਲੰਧਰ ਚ ਤਨ ਮਨ ਨਾਲ ਸਮਰਥਨ ਬੀਜੇਪੀ ਨੂੰ ਦਿੱਤਾ ਵਾ।
ਤੁਹਾਡੀ ਪਾਰਟੀ ਜਲੰਧਰ 'ਚ ਸਮਰਥਨ ਦੇਗੀ, ਹੋਰ ਰਾਜਿਆਂ ਵਿੱਚ ਸਮਰਥਨ ਦੇਗੀ?
ਨਹੀਂ, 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 ਸਿਰਫ ਜਲੰਧਰ, ਬੀਜੇਪੀ ਨੂੰ ਸਿਰਫ ਜਲੰਧਰ ਸਮਰਥਨ ਦੇ ਰਹੇ, ਬਾਕੀ ਜੋ ਸਾਡੀ ਕਾਰਵਾਈ ਦੇਖਦੇ ਰਹਾਂਗੇ ਪ੍ਰੋਗਰਾਮ ਦੇ।
ਢਾਈ ਸਾਲਾਂ ਤੋਂ ਕੋਈ ਬਿਆਨ ਨਹੀਂ ਉਹਨਾਂ ਦਾ ਲੇਬਰ ਬਾਰੇ, ਢਾਈ ਸਾਲਾਂ ਤੋਂ ਕੋਈ ਇਹਨਾਂ ਦਾ ਬਿਆਨ ਹੀ ਹੈ ਨਹੀਂ ਲੇਬਰ।
ਆਮ ਆਦਮੀ ਪਾਰਟੀ ਨੇ ਢਾਈ ਸਾਲ ਕਿਸਾਨਾਂ ਦੀ ਗੱਲ ਹੀ ਕੀਤੀ ਆ, ਪਰ ਮਜ਼ਦੂਰ ਸਾਡੇ ਬੰਦੇ ਮਜ਼ਦੂਰੀ ਕਰਦੇ ਆ ਸਵੇਰ ਤੋਂ ਸ਼ਾਮ ਦੇ, ਉਹਨਾਂ ਦਾ ਕੋਈ ਕਿਸੇ ਨੇ ਬਿਆਨ ਨਹੀਂ ਲਾਇਆ। ਸਾਨੂੰ ਪਤਾ ਬੀਜੇਪੀ ਇੱਕ ਐਸੀ ਪਾਰਟੀ ਆ ਜੋ ਉਹਨਾਂ ਦੇ ਸਮੇਂ ਸਰਕਾਰ ਬਣਨ ਤੋਂ ਮਜ਼ਦੂਰਾਂ ਦਾ ਸੋਚੇਗੀ।
ਇੱਕ ਜੂਨ ਨੂੰ ਵੋਟਾਂ ਪੈ ਰਹੀਆਂ, ਲੋਕਾਂ ਨੂੰ ਤੁਹਾਡੀ ਕੀ ਅਪੀਲ ਆ?
ਸਾਡੀ ਇਹ ਅਪੀਲ ਹੈ ਕਿ ਜੇਕਰ ਜਲੰਧਰ ਵਿਕਾਸ ਚਾਹੁੰਦੇ ਹੋ ਤਾਂ ਆਪਣੇ ਸੁਸ਼ੀਲ ਰਿੰਕੂ ਨੂੰ ਇੱਕ ਇੱਕ ਵੋਟ ਪਾ ਕੇ ਦੁਬਾਰਾ ਲੋਕ ਸਭਾ ਭੇਜੋ, ਕਿਉਂਕਿ ਉਹਨਾਂ ਨੇ ਜਿਹੜਾ ਐਮਪੀ ਰਿਹਾ ਸੀ ਕਾਫੀ ਲੋਕਾਂ ਦੀ ਗੱਲਾਂ ਕੀਤੀਆਂ ਅਤੇ ਜਲੰਧਰ ਵਾਸੀਆਂ ਦੇ ਕਾਫੀ ਕੁਝ ਕੀਤਾ ਵਾ, ਔਰ ਅਸੀਂ ਗਾਂਹ ਵੀ ਆਸ ਕਰਦੇ ਹਾਂ ਕਿ ਜਿੱਤਣ ਤੋਂ ਬਾਅਦ ਜਲੰਧਰ ਵਾਸੀਆਂ ਨੂੰ ਖੁਸ਼ਹਾਲ ਅਤੇ ਵਧੀਆ ਪ੍ਰਸ਼ਾਸਨ ਦੇਣਗੇ। ਜੈ ਭੀਮ, ਜੈ ਭਾਰਤ।